ਟੈਂਕੀ ਤੇ ਚੜਨ ਦਾ ਕਾਰਨ ਹੈ ਜੀ ਪ੍ਰਸ਼ਾਸਨ ਵੱਲੋਂ ਜਗਾ ਜਗਾ ਤੇ ਸਾਡੇ ਆਪਣੇ ਆਗੂਆਂ ਨਾਲ ਧੱਕਾ ਕੀਤਾ ਜਾ ਰਿਹਾਗਾ ਕਿਉਂਕਿ ਧਰਨੇ ਤੇ ਸ਼ਾਂਤਮਈ ਧਰਨੇ ਤੇ ਬੈਠੇ ਆਗੂਆਂ ਨੂੰ ਅਰੈਸਟ ਕੀਤਾ ਗਿਆ ਤੇ ਉਸ ਕਰਕੇ ਸਾਡਾ ਉਸ ਸਾਥੀ ਟੈਂਕੀ ਤੇ ਚੜੇਗਾ ਵੀ ਜੇਕਰ ਇਹ ਸਰਕਾਰ ਉਸ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਹੈ ਉਹ ਰੱਦ ਨਹੀਂ ਕਰਦੀ ਤਾਂ ਸਾਡਾ ਸਾਥੀ ਆਪਣੇ ਆਪ ਨੂੰ ਅੱਗ ਲਾ ਕੇ ਟੈਂਕੀ ਦੇ ਉੱਪਰ ਛਾਲ ਮਾਰ ਸਕਦਾ ਹੈ ਕਿਆ ਜਾ ਰਹੇ ਤੇ ਹੱਥ 'ਚ ਪੈਟਰੋਲ ਦੀ ਬੋਤਲ ਵੀ ਆ, ਥੋੜਾ ਨਾ ਕਰਸਾ। ਉਹ ਆਪਣੇ ਆਪ ਨੂੰ ਜੇ ਕੁਝ ਖਾ ਲੈਂਦਾ ਤੇ ਉਹਦੇ ਪਰਿਵਾਰ ਦਾ ਕੀ ਬਣੂਗਾ? ਉਹ ਚੀਜ਼ ਦਾ ਜ਼ਿੰਮੇਵਾਰ ਕੋਣ ਹੋਊਗਾ? ਦੇਖੋ ਜੀ ਇਸ ਚੀਜ਼ ਦਾ ਜ਼ਿੰਮੇਵਾਰ ਸਰਕਾਰ ਆ ਕਿਉਂਕਿ ਸਰਕਾਰ ਜਿਹੜਾ ਸਾਡਾ ਸੀ 7 ਮਈ ਦਾ ਨਾ ਸੀਗਾ। ਪਰ ਸਰਕਾਰ ਨੇ ਬਦਮਾ ਐਕਸ਼ਨ ਕਰਕੇ ਸਾਡੇ ਆਗੂਆਂ ਨੂੰ ਘਰਾਂ-ਘਰਾਂ ਦੇ ਵਿੱਚ ਅਰੈਸਟ ਕੀਤਾ ਤੇ ਬਾਕੀ ਆਉਣ ਦੇ ਕੁੱਝ ਸਾਥੀਆਂ ਨੂੰ ਆਉਂਦੇ ਹੋਏ ਘਰਾਂ ਤੋਂ ਆਉਂਦੇ ਹੋਏ ਅਰੈਸਟ ਕੀਤਾ ਗਿਆ। ਇਸ ਕਰਕੇ ਸਾਨੂੰ ਇਹ ਐਕਸ਼ਨ ਲੈਣਾ ਪਿਆ ਸਵੇਰੇ 4 ਵਜੇ ਤੋਂ ਪਹਿਲੇ ਟਾਈਮਾਂ ਤੋਂ ਡੇਪੂ ਪੂਰੇ ਪੰਜਾਬ ਦੇ ਡੀਪੂ ਬੰਦ ਕਰਨੇ ਪਏ। ਹੁਣ ਇਸ ਮੁਲਾਜ਼ਮ ਨੂੰ ਨੀਚੇ ਲਾਂ ਤਾਂ ਕੋਈ ਜੱਦ ਉਹ ਜਹਿਦ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਵੀ ਉਸ ਨੂੰ ਨੀਚੇ اتار ਲਓ। ਚਲੋ ਅਸੀਂ ਤੁਹਾਡੀ ਗੱਲਬਾਤ ਕਰਵਾ ਦਾਂਗੇ ਪਰ ਜਿਹੜੀ ਸਰਕਾਰ ਹੈ ਇਹ ਹਰ ਵਾਰੀ ਗੱਲਬਾਤ ਕਰਕੇ ਟਾਈਮ ਦੇ ਕੇ ਭਜਦੀ ਹੈ ਕਿਉਂਕਿ ਮੁੱਖ ਮੰਤਰੀ ਪੰਜਾਬ ਵੱਲੋਂ 1 ਜੁਲਾਈ 2024 ਨੂੰ ਵੀ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਤੁਹਾਡੀਆਂ ਮੰਗਾਂ 1 ਮਹੀਨੇ ਦੇ ਵਿੱਚ ਹੱਲ ਕੀਤੀਆਂ ਜਾਣਗੀਆਂ ਪਰ ਉਸ ਤੋਂ ਬਾਅਦ ਮੁੱਖ ਮੰਤਰੀ ਨੇ ਵੀ ਸਾਡੇ ਨਾਲ ਮੀਟਿੰਗ ਦੇ ਵਿੱਚ ਬੈਠਣਾ ਜਨਾਬ ਜੀ ਮੈਂ ਜਗਤਾਰ ਸਿੰਘ ਸੁਬਾ ਜੋਇੰਟ 77 ਪੰਜਾਬ ਰੋਡ ਪਨ ਬਸ ਪੀ ਆਰਟੀਸੀ 2511 ਯੂਨੀਅਨ ਹਾਂ ਜੀ ਅੱਜ ਤੁਹਾਡੇ ਮੁਲਾਜ਼ਮਾਂ ਦੇ ਵੱਲੋਂ ਗੇਟ ਰੈਲੀ ਕੀਤੀ ਜਾਣੀ ਸੀ ਉਸ ਤੋਂ ਪਹਿਲਾਂ ਹੀ ਕੁਝ ਮੁਲਾਜ਼ਮ ਜਿਹੜੇ ਆ ਜਿੱਥੇ ਬੰਦੀ ਦੇ ਉਹ ਚੱਕ ਲਿੱਤੇ ਗਏ ਪੁਲਿਸ ਦੇ ਵੱਲੋਂ ਤੇ ਹੁਣ ਇੱਕ ਮੁਲਾਜ਼ਮ ਜਿਹੜਾ ਤੁਹਾਡਾ ਉਹ ਪਾਣੀ ਦੀ ਟੈਂਕੀ ਦੇ ਉੱਤੇ ਚੜ ਗਿਆ ਪੈਟਰੋਲ ਦੀ ਬੋਤਲ ਲੈ ਕੇ ਬਿਲਕੁਲ ਜੀ ਬਿਲਕੁਲ ਅੱਜ ਸਾਡਾ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਸਾਡਾ ਜਿਵੇਂ ਅਸੀਂ ਰੈਗੂਲਰ ਧਰਨੇ ਕਰਦੇ ਆ ਰਹੇ ਆਂ ਕਿਲੋਮੀਟਰ ਸਕੀਮ ਦੇ ਟੈਂਡਰਾਂ ਨੂੰ ਰੱਦ ਕਰਾਉਣ ਦੇ ਲਈ ਅੱਜ ਕਿਲੋਮੀਟਰ ਸਕੀਮ ਦੇ ਟੈਂਡਰ 12 ਵਜੇ ਖੁੱਲ੍ਹਣੇ ਸੀਗੇ ਤੇ ਸਾਡੇ ਉਹੀ ਕਾਲ ਸੀਗੇ ਕਿ ਅਸੀਂ 11:00 ਵਜੇ ਸਿੰਘ ਗੈਟਰੇ ਲਈ ਸ਼ੁਰੂ ਕਰਾਂਗੇ ਜੇਕਰ ਇਹ ਟੈਂਡਰ ਨਿਕਲਦਾ ਤਾਂ ਅਸੀਂ ਤੁਰੰਤ ਬੰਦ ਕਰਕੇ ਅਗਲਾ ਰੋਸ ਪ੍ਰਦਰਸ਼ਨ ਕਰਾਂਗੇ ਪਰ ਹਾਲਾਤ ਇਹ ਹੋ ਗਏ ਕਿ ਇਹਨਾਂ ਨੇ ਟੈਂਡਰ ਕੱਢਣ ਦੇ ਲਈ ਸਾਡੇ ਆਗੂਆਂ ਨੂੰ ਸਵੇਰੇ ਸਮਕਤ 4 ਵਜੇ ਘਰਾਂ ਦੇ ਵਿੱਚ ਜਾ ਕੇ ਇਵੇਂ ਛਾਪਾ ਮਾਰੀ ਕੀਤੀ ਹੈ ਜਿਵੇਂ ਕਿਸੇ ਕ੍ਰਿਮੀਨਲ ਨੂੰ ਬੰਦੇ ਨੂੰ ਫੜਨਾ ਹੁੰਦਾ ਤੇ ਸਾਡੇ ਕਈ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਪਟਿਆਲੇ ਆ ਕਈ ਪਰਸ ਹੋਰ ਪਾਸੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਗਈ ਤੇ ਉਸ ਧੱਕੇਸ਼ਾਹੀ ਕਰਕੇ ਠੱਕੇ ਸ਼ਾਈ ਕਰਕੇ ਸਾਨੂੰ ਸਾਡੇ ਜਿਹੜੇ ਪ੍ਰੋਗਰਾਮਾਂ ਦੀ ਰੂਪਰੇਖਾ ਬਦਲਣੀ ਪਈ ਤਾਂ ਕਰਕੇ ਸਾਨੂੰ ਪਹਿਲੇ ਟਾਈਮ ਤੋਂ ਆਪਦੀਆਂ ਗੱਡੀਆਂ ਰੋਕ ਕੇ ਰੋਸ ਪ੍ਰਦਰਸ਼ਨ ਕਰਨਾ ਪਿਆ ਤੇ ਹੁਣ ਹਾਲਾਤ ਇਹ ਹੋਏ ਪਏ ਨੇ ਵੀ ਸਾਡੇ ਜਿੰਨੇ ਵੀ ਆਗੂ ਗ੍ਰਿਫਤਾਰ ਕੀਤੇ ਸੀਗੇ ਕਿਸੇ ਆਗੂ ਨੂੰ ਛੱਡਿਆ ਨਹੀਂ ਗਿਆ ਉਹ ਆਗੂਆਂ ਨੂੰ ਨਾ ਛੱਡਣ ਦੇ ਕਰਕੇ ਸਾਡਾ ਜਿਹੜਾ ਸੰਘਰਸ਼ਾ ਅਸੀਂ ਹੋਰ ਤੇਜ਼ ਕੀਤਾ ਤੇ ਜਿਹੜੇ ਸਾਥੀ ਸਸੀਂ ਜਿਹੜੇ ਟੈਂਕੀਆਂ ਤੇ ਚੜੇ ਨੇ ਸਾਡੀ ਮੰਗ ਇਹ ਆ ਵੀ ਪਹਿਲਾ ਸਾਡੇ ਆਗੂਆਂ ਨੂੰ ਰਿਲੀਜ਼ ਕੀਤਾ ਜਾਵੇ ਉਸ ਤੋਂ ਬਾਅਦ ਜਿਹੜਾ ਕੋਈ ਹੋਰ ਗੱਲਬਾਤ ਆ ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਕੀਤੇ ਜਾਣ ਜੇਕਰ ਇਹ ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਨਹੀਂ ਹੁੰਦੇ ਜਾਂ ਸਾਡੇ ਆਗੂਆਂ ਨੂੰ ਨਹੀਂ ਛੱਡਿਆ ਜਾਂਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਮਜ਼ਦੂਰ ਮਲਾਜ਼ਮ ਜਥੇਬੰਦੀਆਂ ਨੂੰ ਲੈ ਕੇ ਸਟੂਡੈਂਟਸ ਯੂਨੀਅਨ ਨੂੰ ਲੈ ਕੇ ਅਸੀਂ ਇਸ ਤੋਂ ਵੱਧ ਤੋਂ ਵੱਧ ਤਿੱਖਾ ਰੋਸ ਪ੍ਰਦਰਸ਼ਨ ਕਰਾਂਗੇ ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਮੈਨੇਜਮੈਂਟ ਪੀਆਰਟੀਸੀ ਦੇ ਪਨ ਵਸਦੀ ਹੋਵੇਗੀ। ਧੰਨਵਾਦ। ਸਰ ਗੇਟ ਥੋੜੀ ਦਿਨ ਪਹਿਲਾਂ ਖੁੱਲੇ ਕੇ ਸੀ ਤੇ ਬੰਦ ਕਰ ਦਿੱਤੇਗੇ। ਕੀ ਕਾਰਨ ਹੈ ਕਿ ਗੇਟ ਖੋਲ ਕੇ ਬੰਦ ਕਰ ਦਿੱਤੇਗੇ ਤੁਹਾਡੇ ਕੋਲ? ਸਾਡੇ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਸੀ ਪ੍ਰਸ਼ਾਸਨ ਦੀ ਕਿ ਉਹ ਜਿਹੜੀਆਂ ਗੱਡੀਆਂ ਸਾਡੇ ਆਗੂਆਂ ਨੂੰ ਰਿਲੀਜ਼ ਕਰ ਦੇਵਾਂਗੇ ਪਰ ਸਾਡੇ ਕਿਸੇ ਵੀ ਆਗੂ ਨੂੰ ਕਿਸੇ ਵੀ ਸਾਥੀ ਨੂੰ ਹਲੇ ਤੱਕ ਰਿਲੀਜ਼ ਨਹੀਂ ਕੀਤਾ ਗਿਆ ਜਿਸ ਕਰਕੇ ਅਸੀਂ ਦੁਬਾਰਾ ਗੇਟ ਬੰਦ ਹੋ ਲੈ ਕਿ ਨੀ ਦੇ ਦਾ ਗੇਟ ਬੰਦ ਰਹਿਣਗੇ ਇਹ ਜਦੋਂ ਤੱਕ ਸਾਡੇ ਆਗੂਆਂ ਨੂੰ ਰਿਹਾਈ ਨਹੀਂ ਕੀਤਾ ਜਾਂਦਾ ਉਦੋਂ ਤੱਕ ਇਹ ਗੇਟ ਬੰਦ ਰਹਿਣਗੇ ਜਿਹੜਾ ਮੁਲਾਇਆ ਬੈਂਕੀ ਤੇ ਚੜਿਆ ਹੋਇਆ ਉਹਦਾ ਜੇ ਕੁਝ ਆਪਣੇ ਆਪ ਨੂੰ ਕਰ ਉਹਦੀ ਮੈਨੇਜਮੈਂਟ ਉਸਦੀ ਜ਼ਿੰਮੇਵਾਰ ਮੈਨੇਜਮੈਂਟ ਹੈ ਜੀ ਮੈਨੇਜਮੈਂਟ ਸਾਡੇ ਕੰਮ ਕਰੇ ਸਾਡੀ ਡਿਮਾਂਡਸ ਪੂਰੀ ਕਰੇ ਉਸ ਤੋਂ ਬਾਅਦ ਸਾਥੀ ਆਪੇ ਥੱਲੇ